ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ, ਜਟਾਣੇ ਕੋਠੇ ਪੈ ਗਏ ਮੱਲਿਆਂ ਦੇ ਤੇ ਸਹਿਣੇ ਦੇ ਸੈਂਟਰ ਦੇ ਵਿੱਚ ਖੇਤਾਂ 'ਚ ਜਟਾਣੇ ਕੋਠੇ, ਜਿੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਆ। ਵੀਰ ਫੌਜੀ ਦੇ ਘਰੋਂ ਆਪਾਂ ਵੀਡੀਓ ਕਵਰ ਕਰਦੇ ਪਏ ਆ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਇਕਿਆਸੀ ਚਾਰ ਸੌ ਅਠਾਹਠ ਪੈਂਤੀ ਨੌ ਸੌ ਉਨਤਾਲੀ, ਇਕਿਆਸੀ ਚਾਰ ਸੌ ਅਠਾਹਠ ਪੈਂਤੀ ਨੌ ਸੌ ਉਨਤਾਲੀ। ਤੇ ਬਾਕੀ ਸਟਾਰਟਿੰਗ ਦੇ ਵਿੱਚ ਵੀਰ ਦੇ ਪਸ਼ੂ ਦੇਖੋ ਚੰਗਿਆ, ਵੀਰ ਕੋਲ ਵੀਹ ਵੀਹ ਕਿਲੋ ਵਾਲੀਆਂ ਮੱਝਾਂ ਘਰੋਂ ਵੀਰ ਨੇ ਰੱਖੀਆਂ ਤੇ ਵੀਰ ਕਰਦਾ ਫੌਜ ਦੇ ਵਿੱਚ ਡਿਊਟੀ, ਤੇ ਜਦੋਂ ਆਉਂਦਾ ਤਾਂ ਠਰਕੀ ਪਸ਼ੂ ਵੀਰ ਲੈ ਕੇ ਆਉਂਦਾ। ਤੇ ਹੁਣ ਇਹਨਾਂ ਦੇ ਵਿੱਚ ਇੱਕ ਤੋਕੜ ਗੱਭਣ ਚੈੱਕ ਪਾਸ ਝੋਟੀ ਦੁੱਧ ਦਿੰਦੀ ਬੱਚਾ ਨਾਲ ਆ, ਇਹ ਬਾਈਆਂ ਨੇ ਕੀਤੀ ਆ ਬਕਾਊ। ਸੋ ਮੋਬਾਈਲ ਨੰਬਰ ਇੱਕ ਵਾਰ ਫੇਰ ਨੋਟ ਕਰਾ ਦਈਏ ਆਪਾਂ, ਇਕਿਆਸੀ ਚਾਰ ਸੌ ਅਠਾਹਠ ਪੈਂਤੀ ਨੌ ਸੌ ਉਨਤਾਲੀ, ਜ਼ਿਲ੍ਹਾ ਬਰਨਾਲਾ, ਸਹਿਣਾ ਪਿੰਡ, ਜਟਾਣੇ ਕੋਠੇ ਪੈ ਗਏ। ਸਾਹਮਣੇ ਸਕਰੀਨ ਤੇ ਜਿਹੜੀ ਆਪਾਂ ਝੋਟੀ ਦੇਖੀ ਹੈ ਨਾ, ਚੌਦਾਂ ਸੱਤਰ ਦਸ ਦੀ ਇਹ ਝੋਟੀ ਹੈਗੀ। ਬੱਚਾ ਇਹਦੇ ਨਾਲ ਹੈਗਾ ਮੇਲ ਕਾਫ। ਕਿਹੜਾ ਬੱਚਾ ਆ ਗਿਆ ਵੀ ਇਹਦਾ?
ਉਹ ਪਰੇ ਸੰਗਲੀ ਆ।
ਅੱਛਾ, ਕੱਟਾ ਖੜਾ ਜਿਹੜਾ ਹਨਾ। ਸੋ ਦੀ ਬੱਚਾ ਦੇਖ ਸਕਦੇ ਹੋ, ਆਹ ਮੇਲ ਕਾਫ ਆ ਝੋਟੀ ਨਾਲ। ਇਹ ਵੀ ਚੰਗੇ ਸੀਮਨ ਦਾ ਸਰਕਾਰ ਦਾ ਸਾਨੂੰ ਫੌਜੀ ਵੀਰ ਕਨਫਰਮ ਕਰ ਦੂ, ਮੇਰੇ ਚੇਤਾ ਭੁੱਲ ਗਿਆ, ਪਰ ਝੋਟੀ ਚੌਦਾਂ ਸੱਤਰ ਦਸ ਦੀ ਆ। ਛੇ ਮਹੀਨੇ ਹੋ ਗਏ ਸੂਈ ਨੂੰ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਕਨਫਰਮ ਆ। ਸੋ ਸਿੰਗ ਦੇਖੋ, ਰੁਪਈਆ ਗੂਠੇ ਦੇ ਇਹਦੇ ਵਿੱਚ ਦੀ ਲੰਘਦਾ ਨਹੀਂ, ਵੱਡੀ ਬੁੱਢੀ ਬਹੁਤ ਆ। ਤੇ ਬਾਕੀ ਟੇਲ ਦੇਖੋ ਬਿਲਕੁਲ ਜੈਡ ਬਲੈਕ ਜਮਾ। ਤੇ ਬਾਕੀ ਸਾਂਭ ਸੰਭਾਲ ਦੇਖੋ ਪਸ਼ੂਆਂ ਦੀ ਜਮਾ, ਪੂਰੇ ਮੰਨ ਕੇ ਚਲੋ ਸ਼ੌਂਕ ਨਾਲ ਰੱਖੇ ਹੋਇਆ ਪਸ਼ੂ ਤੇ ਸਾਂਤ ਸੁਭਾਅ ਦੇ, ਚੰਗੀ ਜਾਤ ਬਰੀਡ ਵਾਲੇ। ਜਿੰਨੇ ਪਸ਼ੂ ਆਪਾਂ ਦੇਖਦੇ ਪਏ, ਕੋਈ ਵੀ ਮੰਨ ਕੇ ਚਲੋ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਹੈਗਾ। ਸੋ ਸਾਹਮਣੇ ਜਿਹੜੀ ਝੋਟੀ ਖੜੀ ਹੈ ਚੌਦਾਂ ਸੱਤਰ ਦਸ ਦੀ, ਇਹ ਸੇਲ ਆ। ਰਾਜੂ ਤੋਰੀ ਪੁੱਤ ਬਾਹਰ ਨੂੰ ਇਹਨੂੰ। ਛੇ ਮਹੀਨੇ ਹੋ ਗਏ ਸੂਈ ਨੂੰ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ। ਮੂੰਹੋਂ ਦੋ ਦੰਦ ਸੂਈ ਸੀ, ਹੁਣ ਮੇਰੇ ਹਿਸਾਬ ਨਾਲ ਦੋ ਦੰਦ ਹੀ ਸ਼ਾਇਦ ਹੋ ਜਾਂਦੇ, ਬਾਕੀ ਵੀਰ ਕਨਫਰਮ ਕਰ ਦੂ, ਪਰ ਸੂਈ ਦੋਂਦੀ ਸੀ, ਚੌਕ ਦੰਦ ਹਾਲੇ ਪਤਾ ਤੋੜਿਆ ਕਿ ਨਹੀਂ ਇਹ ਖਾਣੀ। ਤੇ ਬਾਕੀ ਬਾਡੀ ਬਣਤਰ, ਸਿੰਘ ਮੂੰਹ ਮੱਥਾ ਦੇਖੋ ਤੇ ਬਾਕੀ ਬਾਡੀ ਬਣਤਰ ਦੇਖੋ ਝੋਟੀ ਦੀ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ। ਸੋ ਕੱਦ ਕਾਠ ਵਗੈਰਾ ਦੇਖੋ। ਪਹਿਲਾ ਸੂਆ ਸੂਈ ਹੋਈ ਆ, ਛੇ ਮਹੀਨਿਆਂ ਦੀ ਗੱਭਣ ਚੈੱਕ ਆ, ਸੌਰੀ ਤਿੰਨ ਮਹੀਨਿਆਂ ਦੀ ਤੋਕੜ ਗੱਭਣ ਚੈੱਕ ਕਨਫਰਮ ਆ। ਤੇ ਛੇ ਕਿਲੋ ਦੁੱਧ ਆ ਬੱਚੇ ਤੇ ਮਿਲਦੀ ਆ, ਬੱਚਾ ਨਾਲ ਆ। ਤੇ ਘੁਮਾ ਦੀ ਗੇੜਾ ਰਾਜੂ ਹੋਰ ਕਢਾ ਦੀ ਇਹਦਾ। ਤੇ ਬਾਕੀ ਥੋੜਾ ਮੰਨ ਕੇ ਚਲੋ ਕੈਮਰਾ ਦੇਖ ਕੇ ਡਰਦੇ ਪਏ ਆ, ਘੁਮਾ ਦੇ ਗੇੜਾ ਕਢਾ ਦੇ ਇਹਦਾ। ਤੇ ਬਾਕੀ ਵੱਡੀ ਬੁੱਢੀ ਦੇਖੋ ਝੋਟੀ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬੰਨ ਦੇ ਉੱਥੇ ਬੰਨ ਦੇ। ਰੇਟ ਕਹਿੰਦਾ ਵਾਜਬ ਹੋਊਗਾ। ਸਿੰਗ ਮੂੰਹ ਮੱਥਾ ਸੋਹਣਾ, ਚੌਦਾਂ ਸੱਤਰ ਦਸ ਦੀ ਝੋਟੀ ਆਪ ਆ, ਛੇ ਕਿਲੋ ਦੁੱਧ ਨਿੱਟ ਚੋਣ ਦਾ ਹੁਣ ਇਹਦੇ ਥੱਲੇ ਹਾਜ਼ਰ ਆ। ਸੋ ਥਣ ਹਵਾਨਾ ਦੇਖੋ ਤੇ ਚੋਣ ਚਵਾ ਦੀ ਚੰਗੀ ਸਾਫ ਸੁਥਰੀ ਚਵਾਈ ਦੀ ਆ। ਤੇ ਤਾਜੀ ਨੇ ਦੁੱਧ ਇਹਨੇ ਪਲੂਣ ਨੇ ਤੇਰਾਂ ਕਿਲੋ ਤੋਂ ਉੱਪਰ ਦਿੱਤਾ, ਤੇਰਾਂ ਕਿਲੋ ਬਿਲਕੁਲ ਦੁੱਧ ਨਿੱਟ ਤਾਜੀ ਦਾ ਸੀਗਾ। ਰੇਟ ਵੀਰ ਕਹਿੰਦਾ ਵਾਜਬ ਹੋਊਗਾ, ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਰੇਟ ਹੋਊਗਾ। ਗੱਭਣ ਵੀਰਾਂ ਨੇ ਪਰਸੋਂ ਚੈੱਕ ਕਰਵਾ ਤੀ, ਪਰ ਤੁਸੀਂ ਜੇ ਡਾਕਟਰ ਲੈ ਕੇ ਆਪਦਾ ਨਾਲ ਆਇਓ, ਚੈੱਕ ਕਰਾ ਕੇ ਲੈ ਕੇ ਜਾਇਓ। ਰੇਟ ਫੋਨ ਤੇ ਹੋਊਗਾ। ਤਿੰਨ ਮਹੀਨੇ ਦੀ ਗੱਭਣ ਚੈੱਕ ਆ, ਚੌਦਾਂ ਸੱਤਰ ਦਸ ਦੀ ਆਪ ਆ। ਜਿਹੜਾ ਸੀਮਨ ਅੱਗੇ ਇਹਦੇ ਲੱਗਿਆ ਵਾ ਉਹ ਵੀਰ ਤੁਹਾਨੂੰ ਫੋਨ ਤੇ ਕਨਫਰਮ ਕਰ ਦੂ ਵੀ ਕਿਹੜੇ ਚੈੱਕ ਪਾਸ ਆ। ਬੱਚਾ ਮੇਲ ਕਾਫੇ ਦੇ ਨਾਲ ਹੈਗਾ। ਦੇਖ ਸਕਦੇ ਚੌਦਾਂ ਮਹੀਨੇ ਇਸ ਕੱਟੇ ਦੀ ਏਜ ਆ, ਬਜਰੰਗੀ ਲਜਵਾਣੇ ਦਾ ਆ ਗਿਆ ਕੱਟਾ ਮੇਲ ਕਾਫੇ। ਮਾਂ ਥੱਲੇ ਦੁੱਧ ਸੀਗਾ ਵੀਰ ਕੋਲ ਅਠਾਰਾਂ ਕਿਲੋ, ਉਹ ਮਾਂ ਸੇਲ ਕਰਤੀ। ਲੈ ਕਢਾ ਦੀ। ਬਾਕੀ ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਟਾਈਮ ਦੇ ਵਿੱਚ ਚੰਗਾ ਸਾਹਣ ਬਣੂਗਾ। ਸੋ ਕੱਟੇ ਦੇ ਕਰੈਕਟਰ ਚੈੱਕ ਕਰ ਸਕਦੇ ਹੋ।
ਚੌਦਾਂ ਮਹੀਨੇ ਸਿਰਫ ਕੱਟੇ ਦੀ ਏਜ ਆ। ਬਜਰੰਗੀ ਲਜਵਾਣੇ ਦਾ ਅਗਲਾ ਲੈ ਚੱਲ, ਉਧਰੋਂ ਲੈ ਚੱਲ। ਬਜਰੰਗੀ ਲਜਵਾਣੇ ਦਾ ਆ ਗਿਆ ਕੱਟਾ ਮੇਲ ਕਾਫ, ਇਹ ਵੀ ਬਕਾਊ ਆ ਜੇ ਕੋਈ ਵੀਰ ਹੋਵੇ ਸਾਹਮਣੇ ਵਾਲਾ। ਤੇ ਬਾਕੀ ਜੈਡ ਬਲੈਕ ਇਹ ਆ ਗਿਆ ਕੱਟਾ। ਸੋ ਦੇਖੋ ਇਹਦੇ ਟੈਸਟੀਕਲ ਦੀ ਬਣਤਰ ਵਗੈਰਾ ਤੇ ਬਾਕੀ ਖੜਨੀ ਖੁੜਨੀ ਕੱਟੇ ਦੀ ਆਉਣ ਵਾਲੇ ਟਾਈਮ ਦੇ ਵਿੱਚ ਸੋਹਣਾ ਸਾਹਣ ਤਿਆਰ ਹੋਣਾਗਾ। ਸੋ ਦੋ ਨਾਗੇ ਵੀਰਾਂ ਦੇ ਬਕਾਊ ਆ, ਤੋਕੜ ਗੱਭਣ ਚੈੱਕ ਪਾਸ ਤੇ ਇੱਕ ਕੱਟਾ ਮੇਲ ਕਾਫ। ਪਿੰਡ ਸਹਿਣਾ ਜਟਾਣੇ ਕੋਠੇ ਪੈ ਗਏ, ਬਰਨਾਲੇ ਜ਼ਿਲ੍ਹੇ ਦਾ ਇਹ ਪਿੰਡ ਪੈ ਗਿਆ। ਕੋਈ ਵੀ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚੋਂ ਕੋਈ ਚੀਜ਼ ਤੁਹਾਡੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।